ਹਾਂਜੀ, ਜਾ ਰਹੇ ਹੋ? ਹਾਂਜੀ, ਚੱਕ ਫਿਰ ਚਾਹ ਨਾਲ ਪਰੌਂਠਾ ਚੱਕ ਫਿਰ। ਹਾਂਜੀ, ਇੱਧਰ।
देखो पीछे, पीछे तो देखो।
ਜੋਰਾਂ ਸ਼ੋਰਾਂ 'ਚ ਜਾ ਰਹੇ ਹੈਂ? ਦੱਸੋ ਕਰਿਸ਼ਮਾ ਹੈਂ, ਇੱਧਰ ਕਿੱਦਾਂ, ਸਹੀ ਹੈ? ਓਕੇ ਆ ਬੰਦਾ ਵੀ ਘੈਂਟ ਆ।
ਹਾਲੇ ਰੋਟੀ ਤਾਂ ਖਾਧੀ ਨਹੀਂ।
ਹੈਂ, ਪ੍ਰਾਹੁਣੇ ਮਿਲੇ ਆ, ਪ੍ਰਾਹੁਣੇ ਪ੍ਰਾਹੁਣੇ ਮਿਲੇ ਆ। ਰਿਸ਼ਤੇਦਾਰੀ ਬਹੁਤ ਆ ਕਹਿੰਦੇ।
ਬਣਾਉਂਦੇ ਆ, ਬਸ ਕਰੋ।
ਖਾਲੀ ਪਲੇਟਾਂ
अभी मजा आएगा ना भिड़ू।
ਚਾਰਾਂ ਨੂੰ ਪੈ ਗਏ, ਚਾਰਾਂ ਨੂੰ। ਆ ਦੇ ਨਿਆਣਾ ਪਾਲਟੀ,
ਨਿਆਣਾ ਵਾਲ।
ਨਿਆਣਾ ਪਾਲਟੀ ਦੇਖੋ ਕੀ ਕਰਨ ਦੀ ਹੈ, ਖਿਚੜੀਆਂ ਨੂੰ ਪੈ ਗਈ ਹੈ। ਰੋਟੀਆਂ ਲੈ ਆਓ ਯਾਰ। ਹਾਂਜੀ, ਗੋਭੀ ਘੈਂਟ ਹੈ, ਸਵਾਦ ਆ, ਸਵਾਦ ਆ ਨਾ, ਸਵਾਦ ਆ ਰੋਟੀ ਘੈਂਟ ਆ ਨਾ, ਰੋਟੀ ਘੈਂਟ।
ਭਰਾ ਮੇਰੇ ਨੂੰ ਸੁੱਕੀਆਂ ਰੋਟੀਆਂ ਖਵਾਈਆਂ ਜਾ ਰਹੀਆਂ।
ਸੁੱਕੀ ਰੋਟੀ ਖਾ ਰਹੇ ਆ।
ਕਿਆ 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 ਵੰਸ਼ੂ?
ਇਹ ਕੀ ਕਰ ਰਹੇ ਆ?
ਭਾਈ ਮੇਰਾ ਪਹਿਲਾਂ ਕੈਮਰਾ ਕਰੋ ਭਰਾ। ਭਾਈ ਗੱਡੀ ਦਾ ਮਾਲਕ ਹੁੰਦੇ ਹੋਏ ਮੇਰਾ ਭਰਾ ਡਰਾਈਵਰ ਆ, ਬੜਾ ਸੁੱਕੀਆਂ ਰੋਟੀਆਂ ਖਾਂਦੇ ਆ, ਉਹ ਜ਼ਿੰਮੇਵਾਰ।
ਸੁੱਕੀਆਂ ਰੋਟੀ ਖਵਾ ਰਹੇ ਮਾਮਾ ਜੀ।
ਇੱਕ ਕਾਲਾ ਤੇ ਦੂਜਾ ਗੋਰਾ, ਰੰਗ ਦੁਨੀਆ ਤੇ ਦੋਵੇ।